ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਉਸ ਯੋਧੇ ਜਰਨੈਲ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਮਹਾਨ ਗੁਰੂ ਦੀ ਮਹਾਨ ਹਜ਼ੂਰੀ ਵਿੱਚ ਇਕੱਠੀ ਹੋਈ ਹੈ, ਜਿਸ ਨੇ ਖਾਲਸਾ ਪੰਥ ਦੇ ਹਰ ਸੰਕਟ ਵੇਲੇ ਇੱਕ ਸ਼ੇਰ ਯੋਧੇ ਦੀ ਤਰ੍ਹਾਂ ਖਾਲਸਾ ਪੰਥ ਦਾ ਸਾਥ ਦਿੱਤਾ, ਖਾਲਸਾ ਪੰਥ ਲਈ ਲੜਿਆ, ਪਰ ਉਹਨੇ ਖਾਲਸਾ ਪੰਥ ਤੋਂ ਕੋਈ ਮੁਆਵਜ਼ਾ ਨਹੀਂ ਲਿਆ। ਪਹਿਲੀ ਵਾਰੀ ਇਸ ਯੋਧੇ ਦੇ ਦਰਸ਼ਨ ਮੈਨੂੰ ਪੰਜ ਨਵੰਬਰ ਉੱਨੀ ਸੌ ਉਣਾਨਵੇਂ ਨੂੰ ਹੋਏ, ਜਦੋਂ ਕਿ ਮੈਂ ਆਪਣੀ ਪਾਰਲੀਮੈਂਟ ਦੀ ਮੁਹਿੰਮ ਧੌਲੇ ਪਿੰਡ ਤੋਂ ਸ਼ੁਰੂ ਕੀਤੀ ਤੇ ਧੌਲੇ ਤੋਂ ਅਗਲੇ ਪਿੰਡ ਦਾ ਜਿਹੜਾ ਪੈਂਡਾ ਸੀ ਉਹ ਕਾਨੇਕੇ ਸੀ। ਇਹ ਦੋਵੇਂ ਸ਼ੇਰ ਗੁਰਚਰਨ ਸਿੰਘ ਖਾਲਸਾ ਤੇ ਗੁਰਸੇਵਕ ਸਿੰਘ ਮੈਨੂੰ ਇਸ ਪਿੰਡ ਦੀ ਧਰਤੀ ਤੇ ਮਿਲੇ। ਜਿਨ੍ਹਾਂ ਹਾਲਤਾਂ ਵਿੱਚ ਮਿਲੇ, ਜਿਨ੍ਹਾਂ ਹਾਲਤਾਂ ਵਿੱਚ ਉਹਨਾਂ ਨੇ ਆਪਣੇ ਸੰਤ ਸਬਾਈ ਦਾ ਸਬੂਤ ਦਿੱਤਾ, ਉਹ ਲੰਬੀ ਗੱਲ ਹੈ, ਉਹ ਨਹੀਂ ਮੈਂ ਕਰਦਾ, ਪਰੰਤੂ ਜਦੋਂ ਇੱਥੇ ਮਿਲੇ ਤੇ ਇਹਨਾਂ ਨੇ ਪਹਿਲੇ ਦਿਨ ਹੀ ਜਿਹੜਾ ਹੈ ਪੰਥ ਪ੍ਰਤੀ ਸਮਰਪਿਤ ਹੋਣ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਕਲਗੀਧਰ ਪਾਤਸ਼ਾਹ ਦੀ ਫੌਜ ਹੋਣ ਦਾ, ਉਹਨਾਂ ਦੇ ਸੇਵਕ ਹੋਣ ਦਾ, ਉਹਨਾਂ ਦੇ ਸਿੰਘ ਹੋਣ ਦਾ ਸਬੂਤ ਦਿੱਤਾ। ਕਿਹਾ ਜਾਂਦਾ ਹੈ ਝਗੜੇ ਆ ਮਰਿਆਦਾ ਦੇ, ਝਗੜੇ ਆ ਹੋਰ ਗੱਲਾਂ ਦੇ, ਪਰੰਤੂ ਜਿਹੜਾ ਬੰਦਾ ਜਦੋਂ ਸੰਕਟ ਹੋਵੇ ਉਦੋਂ ਭੱਜ ਜਾਂਦਾ, ਸਿਰਫ ਅਖਬਾਰਾਂ ਵਿੱਚ ਲੇਖ ਲਿਖਦਾ, ਉਹ ਨਾਅਰੇ ਮਾਰਦਾ, ਪਰੰਤੂ ਜਦੋਂ ਵੇਲਾ ਆਉਂਦਾ ਉਦੋਂ ਇੱਕ ਮਿੰਟ ਲਾਉਂਦਾ ਭੱਜਣ ਲਈ। ਸਭ ਤੋਂ ਵੱਡਾ ਜਿਹੜਾ ਹੁੰਦਾ ਕੌਮ ਦਾ ਵਿਰੋਧੀ ਉਹ ਹੁੰਦਾ ਤੇ ਸਭ ਤੋਂ ਵੱਡਾ ਪਖੰਡ ਉਹਦਾ ਹੁੰਦਾ। ਪਰੰਤੂ ਇਹ ਸ਼ੇਰ ਕਦੇ ਭੱਜਿਆ ਨਹੀਂ, ਭਾਵੇਂ ਵਿੱਤੀ ਹਾਲਤ ਕਹੀ ਜੀ ਸੀ, ਆਰਥਿਕ ਹਾਲਤ ਕਹੀ ਜੀ ਸੀ, ਘਰੇ ਕਿਵੇਂ ਸੀ, ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਦੇ ਹੋਏ ਉਹਨੇ ਖਾਲਸਾ ਪੰਥ ਦਾ ਸਾਥ ਨਹੀਂ ਕਦੇ ਛੱਡਿਆ, ਹਰ ਵੇਲੇ ਹਾਜ਼ਰ ਹੁੰਦਾ ਸੀ। ਤੇ ਜਿਹੜੇ ਨਾਲ ਖੜਨ ਵਾਲੇ ਐ ਉਹ ਉਹ ਭੱਜ ਜਾਂਦੇ ਐ। ਜਦੋਂ ਵਕਤ ਆਉਂਦਾ ਉਦੋਂ ਕੋਈ ਨਹੀਂ ਹੁੰਦਾ, ਉਦੋਂ ਕਦੇ ਉਹਨੂੰ ਲੈ ਜਾਓ, ਕਦੇ ਉਹਨੂੰ ਲੈ ਜਾਓ, ਕਦੇ ਉਹਨੂੰ ਲੈ ਜਾਓ, ਕਦੇ ਉਹਨੂੰ ਲੈ ਜਾਓ, ਆਪ ਆਰਾਮ ਕਰਦੇ। ਇਹ ਉਹਨਾਂ ਵਿੱਚੋਂ ਨਹੀਂ ਸੀ। ਮਰਿਆਦਾ ਦਾ ਵੀ ਪੂਰਾ ਧਾਰਨੀ ਸੀ। ਉਹ ਮਰਿਆਦਾ ਜਿਹੜੀ ਸਰਦਾਰ ਗੁਰਚਰਨ ਸਿੰਘ ਖਾਲਸਾ ਨੇ ਸਾਰੀ ਇਲਾਕੇ ਨੂੰ, ਸਾਰੀ ਸੰਗਤ ਨੂੰ ਦਿਖਾਈ, ਮੈਂ ਸਮਝਦਾ ਉਹ ਜਿਹਾ ਮਰਿਆਦਾ ਦਾ ਕੋਈ ਧਣੀ ਨਹੀਂ ਹੋ ਸਕਦਾ। ਮੈਂ ਉਸ ਚੋਣ ਵਿੱਚ ਜਿੱਤ ਗਿਆ ਤੇ ਮੈਂਬਰ ਪਾਰਲੀਮੈਂਟ ਬਣਿਆ।
ਇਹ ਦੋਹੇ ਸ਼ੇਰਾਂ ਨੇ, ਗੁਰਚਰਨ ਸਿੰਘ ਖਾਲਸਾ ਤੇ ਗੁਰਸੇਵਕ ਸਿੰਘ ਖਾਲਸਾ ਨੇ ਮੈਨੂੰ ਕਿਹਾ ਕਿ ਤਸ਼ੱਦਦ ਬੜੇ ਜ਼ੋਰਾਂ ਤੇ ਹੋ ਰਿਹਾ ਹੈ, ਸਿੱਖੀ ਤੇ ਤਸ਼ੱਦਦ ਹੋ ਰਿਹਾ, ਜਿਹੜੀ ਸਿੱਖੀ ਦੀ ਗੱਲ ਕਰ ਰਿਹਾ। ਜਿਸ ਤਰ੍ਹਾਂ ਹੁਣ ਦੱਸਿਆ ਗਿਆ ਸਰਦਾਰ ਸਾਹਿਬ ਨੇ ਕਿ ਸ਼ਰਾਬ ਪੀ ਕੇ ਪਾਠ ਕੀਤਾ ਜਾਂਦਾ ਸੀ, ਗੁਰੂ ਗ੍ਰੰਥ ਸਾਹਿਬ ਦੇ ਅੰਗ ਵੀ ਜਿਹੜੇ ਸੀ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਸੀ। ਮੈਂ ਇਹਨਾਂ ਨੂੰ ਇਹ ਕਿਹਾ, ਉਹ ਕਹਿੰਦੇ ਜੀ ਬੁੱਚੜ ਬੈਠਾ, ਇੱਕ ਗਿੱਲ ਬੈਠਾ, ਹੋਰ ਬੈਠੇ ਆ। ਮੈਂ ਕਿਹਾ ਕੋਈ ਬੁੱਚੜ ਹੋਵੇ, ਕੋਈ ਬੈਠਾ ਹੋਵੇ, ਜਿੰਨਾ ਚਿਰ ਮੈਂ ਮੈਂਬਰ ਪਾਰਲੀਮੈਂਟ ਹਾਂ, ਪੁੱਛ ਲਿਓ, ਸਾਰੇ ਗਵਾਹ ਨੇ, ਮੈਂਬਰ ਪਾਰਲੀਮੈਂਟ ਹੈ, ਕਿਸੇ ਤੇ ਕੋਈ ਤਸ਼ੱਦਦ ਨਹੀਂ ਹੋ ਸਕਦਾ, ਭਾਵੇਂ ਗਿੱਲ ਬੈਠਾ, ਭਾਵੇਂ ਹਕੂਮਤ ਦੇ ਵਿੱਚ ਕੋਈ ਹੈ। ਮੇਰਾ ਹਰੇਕ ਤੇ ਪ੍ਰਭਾਵ ਹੈ ਪੂਰਾ, ਸੈਂਟਰ ਦੀ ਸਰਕਾਰ ਤੇ ਵੀ। ਭਾਰਤ ਦਾ ਇੱਥੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਸੀ ਤੇ ਜਿੰਨਾ ਚਿਰ ਮੈਂ ਐਮਪੀ ਰਿਹਾ, ਸਾਰੇ ਇਲਾਕੇ ਵਿੱਚ ਇੱਕ ਤੇ ਤਸ਼ੱਦਦ ਨਹੀਂ ਹੋਣ ਦਿੱਤਾ। ਮੈਂ ਇਹ ਦਾਅਵੇ ਨਾਲ ਕਹਿਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਮੇਰੇ ਤੋਂ ਪਿੱਛੋਂ ਦੂਜੇ ਜ਼ਿੰਮੇਵਾਰ ਸੀ ਜਿਨ੍ਹਾਂ ਕੋਲੇ ਤਾਕਤ ਆ ਗਈ, ਉਹ ਮੈਂ ਨਹੀਂ ਰੋਕਣਾ ਸੀ ਉਹ ਤਸ਼ੱਦਦ, ਉਹ ਤਸ਼ੱਦਦ ਉਹਨਾਂ ਨੇ ਰੋਕਣਾ ਸੀ ਜਿਹੜੇ ਵਰਸਰੇ ਇਕਤਦਾਰ ਹੋਏ, ਜਿਹੜੇ ਫੇਰ ਹਕੂਮਤ ਵਿੱਚ ਆਏ, ਉਹ ਨਹੀਂ ਰੋਕ ਸਕੇ ਜਾਂ ਤਸ਼ੱਦਦ ਹੋਇਆ, ਉਹ ਮੇਰੇ ਵਿੱਚ ਤੋਂ ਬਾਹਰ ਸੀ। ਪਰੰਤੂ ਮੈਂ ਆਪਣੇ ਕਾਲ ਦੇ ਵਿੱਚ ਕੋਈ ਖੜਾ ਹੋ ਕੇ ਕਹਿ ਦੇ ਕਿ ਮੇਰੇ ਤੇ ਤੁਹਾਡੇ ਹੁੰਦੇ ਤੇ ਤਸ਼ੱਦਦ ਹੋਇਆ ਸੀ, ਭਾਵੇਂ ਗਿੱਲ ਸੀ, ਭਾਵੇਂ ਮਾਂਗਟ ਸੀ, ਭਾਵੇਂ ਕੋਈ ਹੋਰ ਬੀਜੇਪੀ ਸੀ। ਤੇ ਇਹਨਾਂ ਨੇ, ਸਰਦਾਰ ਸਾਹਿਬ ਨੇ ਜਿਹੜਾ ਸਾਥ ਦਿੱਤਾ ਖਾਲਸਾ ਪੰਥ ਦਾ, ਖਾਲਸਾ ਪੰਥ ਤੋਂ ਕੋਈ ਮੁਆਵਜ਼ਾ ਨਹੀਂ ਲਿਆ, ਕੋਈ ਫਾਇਦਾ ਨਹੀਂ ਲਿਆ। ਮੈਨੂੰ ਲਾਲਚ ਹੋ ਸਕਦਾ ਮੈਂ ਕੋਈ ਰਾਜਨੀਤਿਕ ਅਹੁਦਾ ਲੈਣਾ ਚਾਹਾਂ, ਲਾਲਚ ਵੀ ਕੋਈ ਬੁਰਾ ਨਹੀਂ, ਕਿਉਂਕਿ ਛੇਵੇਂ ਪਾਤਸ਼ਾਹ ਨੇ ਰਾਜਨੀਤੀ ਸਿੱਖਾਂ ਨੂੰ ਵਿਰਸੇ ਵਿੱਚ ਦਿੱਤੀ ਹੈ। ਖਾਲਸਾ ਪੰਥ ਦਾ ਧਰਮ ਤੇ ਜਿਹੜੀ ਰਾਜਨੀਤੀ ਹੈ ਉਹ ਇਕੱਠੀ ਰੱਖੀ ਹੈ। ਪਰੰਤੂ ਹੋ ਸਕਦਾ ਮੈਨੂੰ ਲਾਲਚ ਹੋਵੇ, ਪਰੰਤੂ ਸਰਦਾਰ ਗੁਰਚਰਨ ਸਿੰਘ ਖਾਲਸਾ ਨੂੰ ਕੋਈ ਲਾਲਚ ਨਹੀਂ ਸੀ, ਕੋਈ ਅਹੁਦਾ ਨਹੀਂ ਲੈਣਾ ਸੀ, ਕੋਈ ਪਦਵੀ ਨਹੀਂ ਲੈਣੀ ਸੀ, ਕੋਈ ਚੋਣ ਨਹੀਂ ਲੜਨੀ ਸੀ। ਉਹਨਾਂ ਆਪਣੇ ਪਿੰਡੇ ਤੇ, ਆਪਣੇ ਜਿਸਮ ਤੇ ਜੋ ਕੁਛ ਹੰਢਾਇਆ ਉਹ ਖਾਲਸਾ ਪੰਥ ਲਈ ਹੰਢਾਇਆ। ਐਸਾ ਸ਼ੇਰ ਯੋਧਾ ਮਿਲਣਾ ਸਦੀਆਂ ਤੱਕ ਨਹੀਂ ਮਿਲਦਾ। ਮੇਰੀ ਚੋਣ ਜਿਹੜੀ ਸੀ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਬਾਬਾ ਜੋਗਿੰਦਰ ਸਿੰਘ, ਜਿਹੜੇ ਬਾਬਾ ਏ ਕੌਮ ਸੀ, ਉਹਨਾਂ ਦੀ ਅਗਵਾਈ ਹੇਠ ਲੜੀ ਗਈ ਸੀ। ਮੈਂ ਬਾਬਾ ਜੀ ਨੂੰ ਇਹਨਾਂ ਸ਼ੇਰਾਂ ਬਾਰੇ ਦੱਸਿਆ, ਤੇ ਉਹ ਬੜੇ ਸੰਤੁਸ਼ਟ ਹੋਏ ਗੱਲ ਸੁਣ ਕੇ। ਉਹ ਕਹਿਣ ਲੱਗੇ ਕਿ ਉਹਨਾਂ ਨੇ ਤੁਹਾਡਾ ਸਾਥ ਨਿਭਾਉਣਾ ਹੈ, ਤੁਸੀਂ ਉਹਨਾਂ ਦਾ ਸਾਥ ਜ਼ਿੰਦਗੀ ਤੱਕ ਨਹੀਂ ਛੱਡਣਾ। ਅੱਜ ਬਾਬਾ ਜੀ ਜਿਹੜੀ ਮੇਰੀ ਰੂਹ ਤੇ ਰਵਾ ਦੇ ਮਾਲਕ ਸੀ, ਸਿਆਸਤ ਵਿੱਚ ਵੀ ਤੇ ਧਰਮ ਵਿੱਚ ਵੀ, ਬਾਬਾ ਜੋਗਿੰਦਰ ਸਿੰਘ ਇਸ ਦੁਨੀਆ ਵਿੱਚ ਨਹੀਂ ਹਨ। ਮੈਂ ਉਹਨਾਂ ਤੋਂ ਸਿਵਾਏ ਹੋਰ ਕਦੇ ਕਿਸੇ ਨੂੰ ਪੰਥ ਦਾ ਨੇਤਾ ਨਹੀਂ ਮੰਨਿਆ ਤੇ ਉਹਨਾਂ ਨੂੰ ਹੀ ਮੰਨਿਆ। ਇਹੀ ਜੀ ਰੂਹ ਜਿਹੜੀ ਸੀ ਪੰਥ ਦੀ, ਉਹਨਾਂ ਨੇ ਉਹ ਸਾਰੇ ਨੌਜਵਾਨਾਂ ਨੂੰ ਯਾਦ ਰੱਖਿਆ, ਉਹ ਸਾਰੇ ਜਵਾਨਾਂ ਨੂੰ ਯਾਦ ਰੱਖਿਆ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੇਲੇ ਖਾਲਸਾ ਪੰਥ ਦੇ ਲਈ ਸੰਘਰਸ਼ ਕੀਤਾ। ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹਾਂ ਸਰਦਾਰ ਗੁਰਚਰਨ ਸਿੰਘ ਖਾਲਸਾ ਨੂੰ। ਉਹ ਨਿਮਰਤਾ ਵਾਲੀ ਸ਼ਖਸੀਅਤ ਸਾਨੂੰ ਮੁੜ ਨਹੀਂ ਦਿਸੇਗੀ, ਉਹਨਾਂ ਦੇ ਨਿਮਰਤਾ ਵਾਲੇ ਬਚਨ ਅਸੀਂ ਮੁੜ ਨਹੀਂ ਸੁਣ ਸਕਾਂਗੇ, ਉਹ ਸ਼ੇਰ ਯੋਧੇ ਨੂੰ ਅਸੀਂ ਮੁੜ ਕੇ ਨਹੀਂ ਦੇਖ ਸਕਾਂਗੇ, ਪਰੰਤੂ ਉਸ ਦੀ ਰੂਹ ਤੇ ਰਵਾ ਦੇ ਵਿਰਸੇ ਨੂੰ ਅਸੀਂ ਹਮੇਸ਼ਾ ਯਾਦ ਕਰਦੇ ਰਵਾਂਗੇ। ਉਹ ਵਿਰਸਾ ਜਿਹੜਾ ਦੇ ਗਏ ਨੇ, ਵੱਡੀ ਗੱਲ ਹੈ ਕਿ ਗੁਰਸਿੱਖੀ ਦੇ ਵਿੱਚ ਜਰਨੈਲ ਹੁੰਦੇ ਨੇ, ਉਹ ਆਪ ਰਹਿਤ ਮਰਿਆਦਾ ਵਿੱਚ ਸੰਪੂਰਨ ਹੁੰਦੇ ਨੇ, ਪਰੰਤੂ ਅੱਗੇ ਪਰਿਵਾਰ ਨਹੀਂ ਹੁੰਦਾ। ਇਹ ਬੜੀ ਸੰਤੁਸ਼ਟੀ ਦੀ ਗੱਲ ਹੈ। ਬੜੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਆਸ਼ੀਰਵਾਦ ਹੈ ਕਿ ਉਹਨਾਂ ਦਾ ਪਰਿਵਾਰ ਵੀ ਗੁਰਸਿੱਖ ਹੈ, ਉਹਨਾਂ ਦੀ ਅਗਲੀ ਪੀੜ੍ਹੀ ਨੇ ਵੀ ਗੁਰਸਿੱਖੀ ਅਪਣਾਈ ਹੋਈ ਹੈ। ਉਹ ਗੁਰਸਿੱਖੀ ਜਿਹੜੀ ਗੁਰਚਰਨ ਸਿੰਘ ਖਾਲਸਾ ਨੇ ਸ਼ੁਰੂ ਕੀਤੀ ਸੀ, ਉਹ ਗੁਰਸਿੱਖੀ ਅੱਗੇ ਚੱਲ ਰਹੀ ਹੈ। ਇਹ ਖਾਲਸਾ ਪੰਥ ਦੇ ਲਈ ਇੱਕ ਬਹੁਤ ਹੀ ਸੰਤੁਸ਼ਟੀ ਦਾ ਵਿਸ਼ਾ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹ ਗੱਲ ਸ਼ਰਧਾ ਦੇ ਫੁੱਲ ਭੇਟ ਹੁੰਦੇ ਹੋਏ ਕਹਾਂਗਾ ਕਿ ਜਿੱਥੇ ਖਾਲਸਾ ਪੰਥ ਦੇ ਵਿੱਚ ਜੋਸ਼ ਹੈ, ਉੱਥੇ ਹੋਸ਼ ਵੀ ਚਾਹੀਦਾ। ਮੈਂ ਸ਼ੁਰੂ ਤੋਂ ਇਸ ਦਾ ਮਦਈ ਹਾਂ ਕਿ ਜੋਸ਼ ਦੇ ਨਾਲ।